ਹਾਂਜੀ ਦੋਸਤੋ, ਹੁਣ ਜਿਹੜੀ PM ਕਿਸਾਨ ਸਨਮਾਨ ਨਿਧੀ ਸਾਰੇ ਪੈਸੇ ਮਿਲਣਗੇ ਤਾਂ ਸਿੱਧੇ ਤੁਹਾਡੇ ਖਾਤਿਆਂ ਦੇ ਵਿੱਚ। ਕਿਸ਼ਤਾਂ ਨਹੀਂ ਆਈਆਂ ਤਾਂ ਰੁਕੀਆਂ ਹੋਈਆਂ ਤੁਹਾਡੀਆਂ 6 ਸਟੈਪ ਆ ਜਿਹੜੇ ਚੈੱਕ ਕਰ ਲਓ ਤੇ ਕਿਹੜੀ ਤੁਹਾਡੀ ਅਪਡੇਟ ਨਹੀਂ ਹੋਇਆ ਖਾਤਾ ਜਾਂ ਕੁਛ ਵੀ, ਤੇ ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਲਿੰਕ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਦੇ ਦੂੰਗਾ। ਤੇ ਹੁਣ ਆ ਜਾਓ, ਮੈਂ ਤੁਹਾਨੂੰ ਚੈੱਕ ਕਰਾ ਦਿੰਨਾ ਕੀ ਕੀ ਸਟੈਪ ਫੋਲੋ ਕਰਨੇ ਆ ਜਿਹੜੇ। ਆ ਜਾਓ, ਚੱਲਦੇ ਹਾਂ ਗੂਗਲ ਕ੍ਰੋਮ ਦੇ ਵਿੱਚ ਤੇ ਜਿਹੜੀ ਆਹ ਸਾਈਟ ਖੁੱਲ੍ਹ ਗਈ ਹੈਗੀ ਹੈ Punjab Job News, ਤੇ ਇੱਥੋਂ ਤੁਹਾਨੂੰ ਮੈਂ ਚੈੱਕ ਕਰਾ ਦਿੰਨਾ। ਜਿਵੇਂ ਕਿ ਆਹ ਲਿਖਿਆ ਆ ਗਿਆ PM ਕਿਸਾਨ 2000 ਵਾਲੀ ਕਿਸ਼ਤ ਸਟੇਟਸ ਚੈੱਕ ਨੋਟ ਰਿਸੀਵਡ। ਜਿਹੜੀ 2024 ਦੀ ਕਿਸ਼ਤ ਹੈਗੀ ਹੈ ਤੁਹਾਡੀ 16ਵੀਂ ਕਿਸ਼ਤ ਜਿਹੜੀ ਆਉਣੀ ਸੀਗੀ ਖਾਤਿਆਂ ਦੇ ਵਿੱਚ, ਤੇ ਤੁਸੀਂ ਕਿਵੇਂ ਚੈੱਕ ਕਰਨੀ ਹੈ ਤੇ ਤੁਸੀਂ ਕਿਵੇਂ ਇਹਨੂੰ ਅਪਡੇਟ ਕਰਨਾ ਹੈਗਾ। ਤੇ ਵੀਡੀਓ ਸ਼ੇਅਰ ਕਰ ਦਿਓ ਮੇਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਭੈਣਾਂ ਤੇ ਭਰਾਵਾਂ ਨੂੰ ਪਤਾ ਲੱਗ ਸਕੇ ਤੇ ਉਹ ਵੀ ਜਲਦੀ ਜਲਦੀ ਅਪਲਾਈ ਕਰ ਸਕਣ ਤੇ ਖਾਤੇ ਚੈੱਕ ਕਰਾ ਸਕਣ 2000 ਵਾਲੀ ਕਿਸ਼ਤ ਜਿਹੜੀ ਸਾਡੇ ਖਾਤੇ 'ਚ ਆਈ ਹੈ ਜਾਂ ਨਹੀਂ ਆਈ ਹੈ। ਤੇ ਆ ਜਾਓ, ਮੈਂ ਤੁਹਾਨੂੰ ਚੈੱਕ ਕਰਾ ਦਿੰਨਾ ਕਿਵੇਂ ਤੁਸੀਂ ਇਹਨੂੰ ਚੈੱਕ ਕਰਨਾ। ਆ ਜਾਓ, ਕੀ ਤੁਹਾਡਾ ਖਾਤੇ ਦੇ ਵਿੱਚ ਲੱਗਿਆ ਜਾਂ ਨਹੀਂ ਲੱਗਿਆ। ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ, ਫਰਵਰੀ 2019 ਦੇ ਵਿੱਚ ਜਿਹੜੀ ਸਕੀਮ ਇਹ ਸ਼ੁਰੂ ਹੋਈ ਸੀਗੀ। ਤੇ ਆਹ ਦੇਖੋ, ਜਿਵੇਂ ਕਿ 28 ਫਰਵਰੀ 2024 ਤੋਂ ਜਿਹੜੀ ਇੰਸਟਾਲਮੈਂਟ 16ਵੀਂ ਕਿਸ਼ਤ ਜਿਹੜੀ ਆਈ ਹੈ ਦੁਬਾਰਾ, ਤੇ ਸਾਲ ਦਾ ਤੁਹਾਨੂੰ 6000 ਰੁਪਈਆ ਜਿਹੜਾ ਮਿਲਿਆ ਕਰੇਗਾ। ਤੇ ਇਹ ਲਾਭ ਦਾ ਫਾਇਦਾ ਉਠਾ ਲਓ ਜਲਦੀ ਤੋਂ ਜਲਦੀ। ਜਿਵੇਂ ਕਿ ਆਹ ਲਿਖਿਆ ਹੋਇਆ, ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀ 16ਵੀਂ ਕਿਸ਼ਤ ਹੋਈ ਜਾਰੀ। ਆਵੇ ਸਾਰਾ ਲਿਖਿਆ ਹੋਇਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਬੁੱਧਵਾਰ ਨੂੰ ਕੇਂਦਰ ਸਰਕਾਰ ਦੀ ਯੋਜਨਾ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੀ 16ਵੀਂ ਕਿਸ਼ਤ ਦੇ ਖਾਤਿਆਂ ਵਿੱਚ ਭੇਜ ਦਿੱਤੀ ਗਈ ਹੈ। ਇਸ ਕਿਸ਼ਤ ਵਿੱਚ ਕਿਸਾਨਾਂ ਦੇ ਖਾਤਿਆਂ ਵਿੱਚ 21 ਕਰੋੜ ਰੁਪਏ ਤੋਂ ਵੱਧ ਰਕਮ ਟ੍ਰਾਂਸਫਰ ਕੀਤੀ ਗਈ ਹੈ। ਤੇ ਤੁਸੀਂ ਕਿਵੇਂ ਇਹਨੂੰ ਚੈੱਕ ਕਰਨਾ, ਤੇ ਆ ਜਾਓ ਤੁਹਾਨੂੰ ਮੈਂ ਦਿਖਾ ਦੇਣਾ ਜਿਹੜੇ ਇਹਦੇ ਤੁਸੀਂ ਸਟੈਪ ਫੋਲੋ ਕਰਨੇ ਹੈਗੇ ਆ। ਤੁਸੀਂ ਤੁਹਾਡਾ ਖਾਤਾ ਨਹੀਂ ਲੱਗਿਆ ਹੋਇਆ ਜਾਂ ਕੋਈ ਤੁਹਾਡਾ ਖਾਤਾ ਅਪਡੇਟ ਨਹੀਂ ਹੋਇਆ, ਜਿਵੇਂ ਕਿ ਆਧਾਰ ਕਾਰਡ ਅਪਡੇਟ ਨਹੀਂ ਹੋਇਆ, ਕਿਵੇਂ ਅਪਡੇਟ ਕਰਾਉਣਾ ਤੇ ਕਿਵੇਂ ਕਰਨਾ। ਆਹ ਦੇਖੋ, ਜਿਵੇਂ ਲਿਖਿਆ ਪ੍ਰਧਾਨ ਮੰਤਰੀ ਕਿਸਾਨ ਯੋਜਨਾ। ਯੋਜਨਾ ਕੀ ਹੈ? ਕੇਂਦਰ ਸਰਕਾਰ ਵੱਲੋਂ ਕਿਸਾਨਾਂ ਲਈ ਕਈ ਤਰ੍ਹਾਂ ਦੀਆਂ ਕਲਾਇਤੀ ਯੋਜਨਾ ਚਲਾਈਆਂ ਜਾ ਰਹੀਆਂ ਹਨ, ਜਿਨ੍ਹਾਂ ਵਿੱਚ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਵੀ ਇੱਕ ਹੈ। ਇਸ ਯੋਜਨਾ ਦੇ ਤਹਿਤ ਕਿਸਾਨਾਂ ਨੂੰ ਹਰ ਸਾਲ 6000 ਦਿੱਤੀ ਰਕਮ ਦਿੱਤੀ ਜਾਵੇਗੀ।
ਤੇ 16ਵੀਂ ਕਿਸ਼ਤ ਜਮ੍ਹਾਂ ਕਰਾਉਣ ਜਾ ਰਹੇ ਹਾਂ। ਆਹ ਦੇਖੋ, ਜਿਵੇਂ ਕਿ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ, ਅਗਰ ਪ੍ਰਧਾਨ ਮੰਤਰੀ ਯੋਜਨਾ ਦੀ ਕਿਸ਼ਤ ਤੁਹਾਡੇ ਖਾਤਿਆਂ ਵਿੱਚ ਨਹੀਂ ਆਈ ਹੈ ਤਾਂ ਕਰੋ ਇਹ ਕੰਮ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਕਿਸਾਨਾਂ ਨੂੰ ਦਿੱਤੀ ਸਹਾਇਤਾ ਦਿੱਤੀ ਜਾਂਦੀ ਹੈ, ਤਾਂ ਜੋ ਇਸ ਵਿਧੀ ਤਹਿਤ ਦਾ ਲਾਭ ਉਠਾ ਸਕਣ ਕਿਸਾਨ ਵੀਰ, ਜਿਹੜੇ ਵੀ ਆਪਣੇ ਭਰਾ, ਗਰੀਬ ਪਰਿਵਾਰ, ਕੋਈ ਵੀ ਕਰ ਸਕਦਾ। ਇਹ 2000 ਜਿਹੜੀ ਕਿਸ਼ਤ ਆ ਚੁੱਕੀ ਆ। ਜੋ ਹੁਣ ਤੁਸੀਂ ਆਹ ਪਹਿਲਾ ਸਟੈਪ ਜਿਹੜਾ ਸੁਣ ਲਓ, ਜਿਵੇਂ ਕਿ ਸਟੈਪ ਨੰਬਰ 1, ਸਭ ਤੋਂ ਪਹਿਲਾਂ ਆਪਣੇ ਮੋਬਾਈਲ ਦੇ ਕਿਸੇ ਵੀ ਬਰਾਊਜ਼ਰ 'ਤੇ ਜਾਓ ਅਤੇ ਉਸ ਵਿੱਚ ਜਾ ਕੇ ਗੂਗਲ ਸਰਚ ਕਰੋ। ਗੂਗਲ ਸਰਚ ਕਰਨ ਤੋਂ ਬਾਅਦ ਆਹ ਵੈਬਸਾਈਟ ਖੋਲ੍ਹੋ ਤੁਸੀਂ, PM ਕਿਸਾਨ ਜਿਹੜੀ ਗੌਰਮੈਂਟ ਇਨ ਦੀ ਹੈਗੀ ਹੈ। ਅਤੇ ਇਸ ਤੋਂ ਬਾਅਦ ਤੁਹਾਨੂੰ ਅਗਲੀ ਜਿਹੜੇ ਸਟੈਪ ਦੱਸ ਦਿੰਦਾ। ਦੂਜਾ ਸਟੈਪ ਹੈਗਾ ਸਟੈਪ ਨੰਬਰ 2। ਆਹ ਦੇਖੋ, ਜਿਵੇਂ ਕਿ ਲਿਖਿਆ ਹੋਇਆ, ਹੁਣ ਤੁਸੀਂ ਹੇਠਾਂ ਦਿੱਤੇ ਫੋਟੋ ਮੁਤਾਬਕ ਜਿਹੜਾ ਚੈੱਕ ਕਰ ਸਕਦੇ ਹੋ। ਆਹ ਵੇ ਤੁਹਾਨੂੰ ਟਿੱਕ ਲਾ ਕੇ ਦਿਖਾਇਆ ਹੋਇਆ, ਜਿਵੇਂ ਕਿ ਮੈਂ can your status, ਇਹਦੇ 'ਤੇ ਤੁਸੀਂ ਕਲਿੱਕ ਕਰਨਾ ਅਤੇ ਆਜੋ ਤੁਹਾਨੂੰ ਜਿਹੜਾ ਅਗਲਾ ਸਟੈਪ ਆ ਜਾਊਗਾ, ਜਿਵੇਂ ਕਿ ਲਿਖਿਆ ਹੋਇਆ ਇੱਥੇ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀ ਸਕਰੀਨ ਆ ਜਾਵੇਗੀ, ਜਿੱਥੇ ਜਾ ਕੇ ਤੁਸੀਂ can your register, ਜਿਹੜਾ ਆਪਣਾ ਰਜਿਸਟਰ ਨੰਬਰ ਹੁੰਦਾ ਉਹ ਕਿਵੇਂ ਕੱਢਣਾ ਤੁਸੀਂ, ਅਤੇ ਆਜੋ ਤੁਹਾਨੂੰ ਦੱਸਦਾ। ਹੁਣ ਇੱਥੇ ਤੁਸੀਂ ਆਪ ਦਾ ਜਿਹੜਾ ਕਿ ਰਜਿਸਟਰ ਨੰਬਰ ਤੁਸੀਂ ਕਿਵੇਂ ਕੱਢਣਾ ਹੈਗਾ, ਤੁਸੀਂ ਆਇਓ ਤੁਹਾਨੂੰ ਮੈਂ ਦੱਸਦਾ। ਆਧਾਰ ਕਾਰਡ ਜਾਂ ਫੋਨ ਨੰਬਰ ਤੁਹਾਡਾ ਲਿੰਕ ਹੋਣਾ ਚਾਹੀਦਾ ਆਧਾਰ ਕਾਰਡ ਨਾਲ, ਅਤੇ ਇੱਥੇ ਤੁਸੀਂ ਆਪਦਾ ਨੰਬਰ ਰਾਹੀਂ ਵੀ ਰਜਿਸਟਰ ਨੰਬਰ ਕੱਢ ਸਕਦੇ ਹੋ ਅਤੇ ਆਧਾਰ ਕਾਰਡ ਰਾਹੀਂ ਵੀ ਰਜਿਸਟਰ ਨੰਬਰ ਕੱਢ ਸਕਦੇ ਹੋ। ਅਤੇ ਆਜੋ ਹੁਣ ਜਿਹੜਾ ਅੱਗੇ ਤੁਹਾਨੂੰ ਦੱਸਦਾ। ਇੱਥੇ ਤੁਹਾਡਾ ਜਿਵੇਂ ਕਿ ਆ ਜਾਏਗਾ ਇੱਕ ਸਾਈਡ 'ਤੇ ਰਜਿਸਟਰ ਨੰਬਰ, ਇੱਕ ਸਾਈਡ 'ਤੇ ਤੁਹਾਡਾ ਨਾਮ ਸ਼ੋਅ ਕਰ ਜਾਏਗਾ। ਅਤੇ ਆਜੋ ਹੁਣ ਜਿਹੜਾ ਤੀਜਾ ਸਟੈਪ ਤੁਹਾਨੂੰ ਦੱਸਦੇ ਹਾਂ। ਇੱਥੇ ਹੁਣ ਤੁਸੀਂ ਭਰ ਦੇਣਾ ਹੈਗਾ ਆਪਦਾ ਰਜਿਸਟਰ ਨੰਬਰ ਅਤੇ ਇੱਥੇ ਕੈਪਚਰ ਕੋਡ ਭਰ ਦੇਣਾ ਹੈਗਾ, ਜਿਵੇਂ ਕਿ ਆਹ ਲਿਖਿਆ ਹੋਇਆ ਸਾਰਾ ਕੁਛ, ਇਸੇ ਤਰ੍ਹਾਂ ਪੜ੍ਹ ਕੇ ਤੁਸੀਂ ਕਰ ਸਕਦੇ ਹੋ। ਅਤੇ ਆ ਜਾਂਦੇ ਹੁਣ ਚੌਥੇ ਸਟੈਪ 'ਤੇ, ਜਿਹੜਾ ਕਿ ਹੁਣ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਪੇਜ ਜਿਹੜਾ ਖੁੱਲ੍ਹ ਚੁੱਕਿਆ, ਦੇਖ ਸਕਦੇ ਹੋ। ਅਤੇ ਪਰਸਨਲ ਇਨਫੋਰਮੇਸ਼ਨ ਜਿਹੜੀ ਹੁੰਦੀ ਹੈ, ਇਸ ਤੋਂ ਬਾਅਦ ਐਲੀਜੀਬਲ ਸਟੇਟਸ ਕਲਿੱਕ ਕਰਨ ਕੇ ਇਸ ਤਰ੍ਹਾਂ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਆਪਣੇ ਲੀਡ ਸੀਡਿੰਗ ਯੈਸ ਹੈਗਾ, eKYC yes ਹੈਗਾ, ਆਧਾਰ ਬੈਂਕ ਅਕਾਊਂਟ ਸੀਡਿੰਗ ਜਿਹੜਾ ਵੀ ਸਟੇਟਸ ਯੈਸ ਹੈਗਾ, ਦੇਖ ਸਕਦੇ ਹੋ। ਤਾਂ ਤੁਸੀਂ ਐਲੀਜੀਬਲ ਹੈਗੇ ਹੋ। ਅਗਰ ਤੁਹਾਡੇ ਪੈਸੇ ਨਹੀਂ ਆ ਰਹੇ ਤਾਂ ਇਹਨਾਂ ਵਿੱਚੋਂ ਤੁਹਾਡੇ ਇੱਕ ਕਾਂਟਾ ਲੱਗਿਆ ਹੋਵੇਗਾ, ਇਸ ਕਰਕੇ ਤੁਹਾਡੇ ਪੈਸੇ ਨਹੀਂ ਆ ਰਹੇ। ਤਾਂ ਇਹਨੂੰ ਕਿਵੇਂ ਠੀਕ ਕਰਨਾ, ਤੁਸੀਂ ਆ ਜਾਓ, ਮੈਂ ਤੁਹਾਨੂੰ ਦੱਸਦਾ। ਅਗਲੇ ਪੰਜਵੇਂ ਸਟੈਪ ਦੇ ਵਿੱਚ ਇੱਥੇ ਲਿਖਿਆ ਹੋਇਆ ਜਿਹੜਾ ਕਿ eKYC ਕਰ ਲੈਣੀ ਹੈ ਤੁਸੀਂ। ਜਿਵੇਂ ਕਿ ਆਵੇ ਤੁਹਾਨੂੰ ਮੈਂ ਟਿਕ ਲਾ ਕੇ ਦਿਖਾਇਆ ਹੋਇਆ eKYC। ਅਤੇ ਅਗਰ ਤੁਹਾਡੇ ਇਹ ਲੀਡ ਸੈਂਡਿੰਗ ਕਾਂਟਾ ਆ ਰਿਹਾ ਅਤੇ ਕਿਵੇਂ ਉਹਨੂੰ ਰਜਿਸਟਰ ਕਰਨਾ, ਤੁਸੀਂ ਆਵੇ ਦੇਖੋ ਅਤੇ ਪਲੱਸ ਦਾ ਆਈਕਨ ਬਣਿਆ ਹੋਇਆ, ਜਿਵੇਂ ਕਿ updation self register farmer, ਇੱਥੋਂ ਤੁਸੀਂ ਰਜਿਸਟਰ ਕਰ ਲੈਣਾ। ਇਸ ਤੋਂ ਬਾਅਦ ਆ ਜਾਓ, ਤੁਹਾਨੂੰ ਅਗਲਾ ਛੇਵਾਂ ਸਟੈਪ ਦੱਸਦੇ ਹਾਂ। ਜਿਵੇਂ ਕਿ ਆਪਣਾ ਆਧਾਰ ਬੈਂਕ ਅਕਾਊਂਟ ਸੀਡਿੰਗ ਸਟੇਟਸ ਦਾ ਕਾਂਟਾ ਆ ਰਿਹਾ ਅਤੇ ਉਹਨੂੰ ਆਪਾਂ ਕਿਵੇਂ ਠੀਕ ਕਰਨਾ, ਆ ਜਾਓ ਤੁਹਾਨੂੰ ਦੱਸਦੇ ਹਾਂ। ਆ ਜਾਓ ਨੀਚੇ ਜਾ ਕੇ ਤੁਸੀਂ ਬੈਂਕ ਜਾ ਕੇ ਆਧਾਰ ਕਾਰਡ ਖਾਤੇ ਨਾਲ ਜੋੜ ਲਓ ਅਤੇ ਇਹ ਤੁਹਾਡਾ ਸਹੀ ਹੋ ਜਾਏਗਾ। ਆਧਾਰ ਬੈਂਕ ਸਟੇਟਸ ਵਾਲਾ ਕਾਂਟਾ ਜਿਹੜਾ ਸਹੀ ਹੋ ਜਾਏਗਾ। ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਾਲੇ ਫੋਲੋ ਕਰਕੇ ਰੱਖ ਲਿਓ ਤੇ ਇਹੋ ਜਿਹੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।